ਇਹਨਾਂ ਤੋਂ ਬਿਨਾ ਜੇ ਘਰ ਨਹੀਂ ਚੱਲ ਸਕਦੇ ਤਾਂ ਇਹਨਾਂ ਤੋਂ ਬਿਨਾ ਮੁਲਕ ਵੀ ਨਹੀਂ ਚੱਲ ਸਕਦੇ। ਚੁੱਲ੍ਹਿਆਂ ਦਾ ਸਾਰਾ ਇਹਨਾਂ ਨੂੰ ਪਤਾ ਹੈ ਕਿ ਚੁੱਲ੍ਹੇ ਤੇ ਕੀ ਬਣ ਰਿਹਾ ਹੈ, ਕਿਹੜੀ ਚੀਜ਼ ਘਟ ਰਹੀ ਹੈ, ਨਮਕ ਮਿਰਚ ਮਸਾਲਾ ਕਿੰਨਾ ਕੁ ਘਟ ਰਿਹਾ ਹੈ ਮਹਿੰਗਾਈ ਕਰਕੇ, ਸਾਰਾ ਇਹਨਾਂ ਨੂੰ ਪਤਾ ਹੈ। ਇਹਨਾਂ ਦੀ ਪਾਰਟੀਸਪੇਸ਼ਨ ਬਹੁਤ ਜ਼ਰੂਰੀ ਹੈ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਇਹ ਹੰਕਾਰ 'ਚ ਇਹ ਕਿਸੇ ਦੀ ਵੀ ਇੱਜ਼ਤ ਸਤਿਕਾਰ ਨਹੀਂ ਕਰਦੇ, ਗਾਲਾਂ ਕੱਢਦੇ ਆ ਲੋਕਾਂ ਨੂੰ। ਸੋ ਇਸ ਕਰਕੇ ਵੀਰੋ ਤੁਹਾਡੇ ਕੋਲੇ ਆਇਆ, ਤੁਹਾਡਾ ਧੰਨਵਾਦ ਹੈ। ਸਭ ਤੋਂ ਪਹਿਲਾਂ ਤਾਂ ਪਠਾਨ ਮਾਜਰਾ ਸਾਹਿਬ ਦਾ ਧੰਨਵਾਦ ਹੈ। ਇੰਨੀ ਗਰਮੀ 'ਚ ਪੰਤਾਲੀ ਚੁਤਾਲੀ ਪੰਤਾਲੀ ਤਾਂ ਹੋਊਗਾ, ਪਰ ਜਿਹੜੇ ਹਿਸਾਬ ਤੇ ਇਕੱਠ ਹੋ ਜਾਂਦਾ ਦੋ ਤਿੰਨ ਡਿਗਰੀ ਊਂ ਵੱਧ ਜਾਂਦਾ, ਪੰਜਾਹ ਡਿਗਰੀ ਦੇ ਨੇੜੇ ਤੇੜੇ ਬੈਠੇ ਹੋ। ਕੌਣ ਬਹਿੰਦਾ ਲੀਡਰ ਵਾਸਤੇ ਜੀ? ਰਾਤ ਮੈਂ, ਤੁਸੀਂ ਦੇਖਿਆ ਹੋਣਾ ਟੀਵੀ ਤੇ ਦੇਖਦੇ ਹੋ ਜਾਂ ਲਾਈਵ, ਰਾਤ ਮੈਂ ਲੁਧਿਆਣੇ ਸੀ, ਹੁਣ ਵੀ ਲੁਧਿਆਣੇ ਆਇਆ। ਨੌ ਵਜੇ ਰਾਤ ਲੁਧਿਆਣੇ ਦੇ ਇੱਕ ਉੱਥੇ ਜਵਾਹਰ ਕੈਂਪ ਹੈ, ਉੱਥੇ ਉੱਥੇ ਸੀ, ਉੱਥੇ ਭਰਿਆ ਪਿਆ ਸੀ ਰਾਤ ਦੇ ਨੌ ਵਜੇ। ਇਹ ਪਿਆਰ ਕਿਤੇ ਮਿਲ ਜੂ ਹੋਰ? ਹੋਰ ਇਦੋਂ ਬਾਅਦ ਤਾਂ ਹੁਣ ਰੱਬ ਨੂੰ ਥੱਲੇ ਲਾਉਣਾ ਹੈ। ਹੋਰ ਇਦੋਂ ਬਾਅਦ ਕੀ ਕਰੀਏ? ਸ਼ੁਕਰਾਨੇ ਹੀ ਕਰ ਸਕਦੇ ਹਾਂ ਹੁਣ ਤਾਂ। ਮੇਰੀ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ, ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ, ਮਾਵਾਂ ਸਿਰ ਪਲੋਸਦੀਆਂ ਨੇ ਪੁੱਤ ਜਿਉਂਦਾ ਰਹਿ, ਬਾਪੂ ਆਸ਼ੀਰਵਾਦ ਦਿੰਦੇ ਆ, ਨੌਜਵਾਨ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਆ। ਹੋਰ ਇਦੋਂ ਬਾਅਦ ਕੀ ਕੀ ਲੈਣਾ ਜੀ? ਮੈਂ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪਰਮਾਤਮਾ ਸਮੱਤ ਬਖਸ਼ੀ। ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਪੱਗ ਫੁੱਲਾਂ ਨਾਲ ਭਰੀ ਹੈ, ਲੋਕ ਆਸ਼ੀਰਵਾਦ ਦਿੰਦੇ ਆ, ਦੂਜੇ ਪਾਸੇ ਕਾਂਗਰਸੀ ਤੇ ਅਕਾਲੀ ਵਾਲੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਯਾਰ, ਲੈ ਵੀ ਜਾਂਦੇ ਆ। ਜੇ ਉਂਗਲ ਨਾ ਲੈ ਕੇ ਜਾਣ, ਸ਼ਾਮ ਪਛੱਲਾ ਤਾਂ ਲਈ ਜਾਂਦੇ ਆ, ਕਿਉਂਕਿ ਖਾਲੀ ਘਰੇ ਜਾਣ ਦੀ ਆਦਤ ਹੀ ਹੈ ਨਹੀਂ। ਜਿੱਦੇ ਖਾਲੀ ਚਲੇ ਗਏ ਕਹਿੰਦੇ ਦਿਨ ਖਰਾਬ ਹੋ ਗਿਆ, ਅੱਜ ਕੁਝ ਲਿਆਂਦਾ ਨਹੀਂ। ਆਹ ਆਦਤਾਂ ਪਈਆਂ ਹੋਈਆਂ ਇਹਨਾਂ ਨੂੰ। ਸਹੀ ਗੱਲਾਂ ਨੇ ਨਾ, ਸੱਚੀਆਂ ਨੇ ਨਾ, ਤਾੜੀਆਂ ਮਾਰ ਕੇ ਹੌਸਲਾ ਵਧਾ ਦਿਆ ਕਰੋ, ਫਿਰ ਸਭ ਆ ਜਾਣਗੇ, ਦੇਖਦੇ ਜਾਓ ਤੁਸੀਂ ਲੀਹ ਤੇ ਆਉਂਦੇ। ਹਜੇ ਤਾਂ ਕੰਮ ਸਿੱਖੇ ਹੀ ਆ, ਹਜੇ ਤਾਂ ਹੁਣ ਸਿੱਖ ਗਏ, ਹੁਣ ਇਹਨਾਂ ਨੂੰ ਸਾਨੂੰ ਪਤਾ ਲੱਗ ਗਿਆ ਵੀ ਐਂ ਹੁੰਦਾ ਕੰਮ ਇਹ, ਕੋਈ ਗੱਲ ਨਹੀਂ। ਉਹ ਪਹਿਲਾਂ ਤਾਂ ਜਵਾਕ ਕੈਂਚੀ ਸਿੱਖਦਾ ਨਾ ਸਾਈਕਲ ਦੀ, ਫੇਰ ਡੰਡੇ ਤੇ, ਫੇਰ ਕਾਠੀ ਤੇ ਆਉਂਦਾ। ਸੋ ਇਸ ਕਰਕੇ ਤੁਹਾਡੇ ਵਿੱਚੋਂ ਹੀ ਆ, ਤੁਹਾਡੇ ਨਾਲ ਦੇ ਹੀ ਆ, ਤਰੱਕੀ ਦੇ ਰਾਹ ਖੁੱਲੇ ਨੇ। ਹਸਪਤਾਲ ਦੀ ਮੰਗ ਕੀਤੀ ਹੈ, ਬੜੀ ਜਾਇਜ਼ ਮੰਗ ਹੈ। ਇਲਾਕੇ ਦੇ ਵਿੱਚ ਖਾਸ ਤੌਰ ਤੇ ਜਦੋਂ ਕੋਈ ਬਿਮਾਰ ਹੋ ਜੇ ਜਾਂ ਕੋਈ ਐਮਰਜੈਂਸੀ ਹੋ ਜੇ, ਕਈ ਵਾਰੀ ਰਜਿੰਦਰਾ ਤੱਕ ਪਹੁੰਚਦੇ ਹੀ ਨਹੀਂ ਲੋਕ। ਸਾਨੂੰ ਵੀ ਰਜਿੰਦਰਾ ਹੀ ਪੈਂਦਾ। ਦੇਖੋ ਤੁਸੀਂ, ਸਾਡਾ ਪਿੰਡ ਸੁਨਾਮ ਤੋਂ ਵੀਹ ਕਿਲੋਮੀਟਰ ਦੂਰ ਹੈ, ਸਾਨੂੰ ਵੀ ਰਜਿੰਦਰਾ ਹੀ ਪੈਂਦਾ।
ਹੁਣ ਠੀਕ ਕੀਤਾ ਸੰਗਰੂਰ ਵਾਲਾ ਹਸਪਤਾਲ, ਹੁਣ ਠੀਕ ਕੀਤਾ ਚੀਮਿਆਂ ਵਾਲਾ ਹਸਪਤਾਲ, ਹੁਣ ਸੁਨਾਮ ਵਾਲਾ ਠੀਕ ਕੀਤਾ, ਭਵਾਨੀਗੜ੍ਹ ਵਾਲਾ ਠੀਕ ਕੀਤਾ। ਨਹੀਂ ਤਾਂ ਪਹਿਲਾਂ ਕੀ ਸੀ, ਜਿਹੜੇ ਪਿੰਡ ਸਾਡੇ ਡਾਕਟਰ ਸੀ ਪਹਿਲਾਂ ਤਾਂ ਉਹ ਕੇਸ ਖਰਾਬ ਕਰ ਦਿੰਦੇ ਸੀ, ਜਦੋਂ ਉਹਨਾਂ ਦੇ ਗੱਲ ਬੱਸ ਤੋਂ ਬਾਹਰ ਹੋ ਜਾਂਦੀ ਚੀਮੇ ਭੇਜ ਦਿੰਦੇ ਸੀ। ਉਹ ਚੀਮੇ ਵਿਚਾਰੇ ਪੁਰਾਣੇ ਪੜ੍ਹੇ ਹੋਏ ਡਾਕਟਰ ਸੀ, ਜਦੋਂ ਉਹਨਾਂ ਤੋਂ ਵਿਗੜ ਜਾਂਦੀ ਉਹ ਸੁਨਾਮ ਕਹਿੰਦੇ ਸੀ। ਸੁਨਾਮ ਵੀ ਪੁਰਾਣੇ ਐਮ ਬੀ ਬੀ ਐਸ ਸੀ, ਜਦੋਂ ਉਹਨਾਂ ਤੋਂ ਵਿਗੜ ਜਾਂਦੀ ਜਮਾ ਉਹਨੂੰ ਪਟਿਆਲੇ ਕਹਿੰਦੇ ਸੀ। ਉਦੋਂ ਸਾਡੇ ਪਿੰਡਾਂ ਦੀ ਭਾਸ਼ਾ 'ਚ ਕਹਿੰਦੇ ਫਲਾਨਿਆਂ ਦਾ ਤਾਂ ਭਾਈ ਪਟਿਆਲੇ ਦਾ ਪਰਚਾ ਕੱਟਤਾ। ਉਹ ਪਟਿਆਲੇ ਦਾ ਪਰਚਾ ਘੱਟ ਹੁੰਦਾ, ਧੁਰ ਦਾ ਪਰਚਾ ਜ਼ਿਆਦਾ ਹੁੰਦਾ। ਉਹ ਸਾਡੇ ਪਿੰਡ ਦਾ ਇੱਕ ਬੰਦਾ ਨਹੀਂ ਪਹੁੰਚਿਆ ਪਟਿਆਲੇ ਜਿਹਦਾ ਪਟਿਆਲੇ ਦਾ ਪਰਚਾ ਕੱਟਿਆ। ਘਰਾਚੋਂ ਕੋਲੇ ਵੱਧ ਤੋਂ ਵੱਧ ਬਸ ਸੰਘਰੇੜੀ ਜੀ ਕੋਲੇ, ਬਸ ਉਸ ਤੋਂ ਬਾਅਦ ਕਹਿ ਦਿੰਦੇ ਨੇ ਮੋੜ ਲਓ ਭਾਈ ਗੱਡੀ ਮੋੜ ਲਓ, ਪੂਰਨ ਸੂ ਤਾਂ ਪੂਰਾ ਹੋ ਗਿਆ, ਲੈ ਲੈ ਲਓ ਕਰ ਲਓ। ਜੇ ਕਿਤੇ ਪਹਿਲੀ ਕਿਤੇ ਹਸਪਤਾਲ 'ਚ ਕਿਤੇ ਸੁਨਾਮ ਚੀਮੇ ਵਧੀਆ ਮਿਲ ਜਾਂਦੀ ਦਵਾਈ, ਪੂਰਨ ਸੂ ਨੇ ਐਂ ਪੂਰਾ ਨਹੀਂ ਹੋਣਾ ਸੀ। ਆਪਦੇ ਇਲਾਜ ਤਾਂ ਅਮਰੀਕਾ ਤੋਂ ਜੀ, ਆਪਦੇ ਇਲਾਜ ਤਾਂ ਕੈਨੇਡਾ ਤੋਂ, ਸਿੰਗਾਪੁਰ ਤੋਂ, ਸਾਡੇ ਵਾਸਤੇ ਆ ਛੱਡਿਆ ਐਮ ਆਰ ਆਈ ਵਾਲੀਆਂ, ਐਕਸਰੇ ਵਾਲੀਆਂ ਮਸ਼ੀਨਾਂ 'ਚ ਕਬੂਤਰਾਂ ਦੇ ਆਲਣੇ ਨੇ ਜੀ। ਹੁਣ ਠੀਕ ਕਰਨ ਲੱਗੇ ਹੋਏ ਆ ਜੀ, ਡਾਕਟਰ ਲਿਆਉਣ ਲੱਗੇ ਹੋਏ ਆ, ਮਹੱਲਾ ਕਲੀਨਿਕ ਖੋਲੇ ਆ, ਲੱਗੇ ਹੋਏ ਆ, ਦਿਨ ਰਾਤ ਇਸੇ ਕੰਮ ਤੇ ਲੱਗੇ ਆ ਕਿ ਪ੍ਰਮਾਤਮਾ ਜੇ ਮੌਕਾ ਦਿੱਤਾ ਹੈ ਤਾਂ ਲਾਂਭਾ ਨਾ ਕੋਈ ਆ ਜੇ ਵੀ ਯਾਰ ਇਹਨਾਂ ਨੂੰ ਮੌਕਾ ਮਿਲਿਆ ਸੀ, ਇਹਨਾਂ ਨੇ ਕੁਝ ਕੀਤਾ ਨਹੀਂ। ਇਹ ਬਸ ਆਹੀ ਚਾਅ ਹੈ, ਹੋਰ ਕੋਈ ਚਾਅ ਨਹੀਂ। ਸੋ ਪਠਾਨ ਮਾਜਰਾ ਸਾਹਿਬ ਤੁਹਾਨੂੰ ਬਹੁਤ ਵਧਾਈਆਂ, ਤੁਸੀਂ ਮਿਹਨਤ ਕੀਤੀ ਹੈ। ਪਹਿਲਾਂ ਇਲੈਕਸ਼ਨਾਂ ਵੇਲੇ ਵੀ ਲੋਕਾਂ ਨੇ ਤੁਹਾਡਾ ਸਾਥ ਦਿੱਤਾ ਹੈ, ਅੱਜ ਵੀ ਤੁਸੀਂ ਜਿੰਨੇ ਮੈਂ ਉੱਪਰ ਦੀ ਆਇਆ ਉੱਪਰੋਂ ਦੇਖਿਆ ਮੈਂ, ਜਿੰਨੇ ਅੰਦਰ ਬੈਠੇ ਉਨੇ ਹੀ ਬਾਹਰ ਹੈ, ਉਨੇ ਹੀ ਬਾਹਰ ਫਿਰਦੇ ਆ। ਚਲੋ ਕੋਈ ਨਹੀਂ, ਪੰਡਾਲ ਛੋਟਾ ਪੈ ਗਿਆ, ਪਰ ਘਰੋਂ ਬਾਹਰ ਨਿਕਲਣਾ ਹੀ ਸਾਡੇ ਵਾਸਤੇ ਇੱਕ ਸ਼ੁਭ ਸੰਕੇਤ ਹੈ। ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ। ਇਹਨਾਂ ਤੋਂ ਬਿਨਾਂ ਜੇ ਘਰ ਨਹੀਂ ਚੱਲ ਸਕਦੇ ਤਾਂ ਇਹਨਾਂ ਤੋਂ ਬਿਨਾਂ ਮੁਲਕ ਵੀ ਨਹੀਂ ਚੱਲ ਸਕਦੇ। ਚੁੱਲ੍ਹਿਆਂ ਦਾ ਸਾਰਾ ਇਹਨਾਂ ਨੂੰ ਪਤਾ ਹੈ ਕਿ ਚੁੱਲ੍ਹੇ ਤੇ ਕੀ ਬਣ ਰਿਹਾ ਹੈ, ਕਿਹੜੀ ਚੀਜ਼ ਘਟ ਰਹੀ ਹੈ, ਨਮਕ ਮਿਰਚ ਮਸਾਲਾ ਕਿੰਨਾ ਕੁ ਘਟ ਰਿਹਾ ਹੈ ਮਹਿੰਗਾਈ ਕਰਕੇ, ਸਾਰਾ ਇਹਨਾਂ ਨੂੰ ਪਤਾ ਹੈ। ਇਹਨਾਂ ਦੀ ਪਾਰਟੀਸਪੇਸ਼ਨ ਬਹੁਤ ਜ਼ਰੂਰੀ ਹੈ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਇਹ ਹੰਕਾਰ 'ਚ ਇਹ ਕਿਸੇ ਦੀ ਵੀ ਇੱਜ਼ਤ ਸਤਿਕਾਰ ਨਹੀਂ ਕਰਦੇ, ਗਾਲਾਂ ਕੱਢਦੇ ਆ ਲੋਕਾਂ ਨੂੰ। ਸੋ ਇਸ ਕਰਕੇ ਵੀਰੋ ਤੁਹਾਡੇ ਕੋਲੇ ਆਇਆ, ਤੁਹਾਡਾ ਧੰਨਵਾਦ ਹੈ। ਸਭ ਤੋਂ ਪਹਿਲਾਂ ਤਾਂ ਪਠਾਨ ਮਾਜਰਾ ਸਾਹਿਬ ਦਾ ਧੰਨਵਾਦ ਹੈ, ਇੰਨੀ ਗਰਮੀ 'ਚ ਪੰਤਾਲੀ, ਚੁਤਾਲੀ, ਪੰਤਾਲੀ ਤਾਂ ਹੋਊਗਾ, ਪਰ ਜਿਹੜੇ ਹਿਸਾਬ ਤੇ ਇਕੱਠ ਹੋ ਜਾਂਦਾ ਦੋ ਤਿੰਨ ਡਿਗਰੀ ਊਂ ਵੱਧ ਜਾਂਦਾ, ਪੰਜਾਹ ਡਿਗਰੀ ਦੇ ਨੇੜੇ ਤੇੜੇ ਬੈਠੇ ਹੋ। ਕੌਣ ਬਹਿੰਦਾ ਲੀਡਰ ਵਾਸਤੇ ਜੀ? ਰਾਤ ਮੈਂ, ਤੁਸੀਂ ਦੇਖਿਆ ਹੋਣਾ ਟੀਵੀ ਤੇ ਦੇਖਦੇ ਹੋ ਜਾਂ ਲਾਈਵ, ਰਾਤ ਮੈਂ ਲੁਧਿਆਣੇ ਸੀ, ਹੁਣ ਵੀ ਲੁਧਿਆਣੇ ਆਇਆ। ਨੌ ਵਜੇ ਰਾਤ ਲੁਧਿਆਣੇ ਦੇ ਇੱਕ ਉੱਥੇ ਜਵਾਹਰ ਕੈਂਪ ਹੈ, ਉੱਥੇ ਉੱਥੇ ਸੀ, ਉੱਥੇ ਭਰਿਆ ਪਿਆ ਸੀ ਰਾਤ ਦੇ ਨੌ ਵਜੇ। ਇਹ ਪਿਆਰ ਕਿਤੇ ਮਿਲ ਜੂ ਹੋਰ? ਹੋਰ ਇਦੋਂ ਬਾਅਦ ਤਾਂ ਹੁਣ ਰੱਬ ਨੂੰ ਥੱਲੇ ਲਾਉਣਾ ਹੈ। ਹੋਰ ਇਦੋਂ ਬਾਅਦ ਕੀ ਕਰੀਏ? ਸ਼ੁਕਰਾਨੇ ਹੀ ਕਰ ਸਕਦੇ ਹਾਂ ਹੁਣ ਤਾਂ। ਮੇਰੀ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ, ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ, ਮਾਵਾਂ ਸਿਰ ਪਲੋਸਦੀਆਂ ਨੇ, ਪੁੱਤ ਜਿਉਂਦਾ ਰਹਿ, ਬਾਪੂ ਆਸ਼ੀਰਵਾਦ ਦਿੰਦੇ ਆ, ਨੌਜਵਾਨ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਆ। ਹੋਰ ਇਦੋਂ ਬਾਅਦ ਕੀ ਕੀ ਲੈਣਾ ਜੀ? ਮੈਂ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪ੍ਰਮਾਤਮਾ ਸੁਮੱਤ ਬਖਸ਼ੀਂ। ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਪੱਗ ਫੁੱਲਾਂ ਨਾਲ ਭਰੀ ਹੈ, ਲੋਕ ਆਸ਼ੀਰਵਾਦ ਦਿੰਦੇ ਆ, ਦੂਜੇ ਪਾਸੇ ਕਾਂਗਰਸੀ ਤੇ ਅਕਾਲੀ ਵਾਲੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਯਾਰ। ਲੈ ਵੀ ਜਾਂਦੇ ਆ, ਜੇ ਉਂਗਲ ਨਾ ਲੈ ਕੇ ਜਾਣ, ਸ਼ਾਮ ਛੱਲਾ ਤਾਂ ਲਈ ਜਾਂਦੇ ਆ, ਕਿਉਂਕਿ ਖਾਲੀ ਘਰੇ ਜਾਣ ਦੀ ਆਦਤ ਹੀ ਹੈ ਨਹੀਂ। ਜਿੱਦੇ ਖਾਲੀ ਚਲੇ ਗਏ ਕਹਿੰਦੇ ਦਿਨ ਖਰਾਬ ਹੋ ਗਿਆ, ਅੱਜ ਕੁਝ ਲਿਆਂਦਾ ਨਹੀਂ। ਆਹ ਆਦਤਾਂ ਪਈਆਂ ਹੋਈਆਂ ਇਹਨਾਂ ਨੂੰ। ਸਹੀ ਗੱਲਾਂ ਨੇ ਨਾ, ਸੱਚੀਆਂ ਨੇ ਨਾ, ਤਾੜੀਆਂ ਮਾਰ ਕੇ ਹੌਸਲਾ ਵਧਾ ਦਿਆ ਕਰੋ, ਫਿਰ ਸਭ ਆ ਜਾਣਗੇ, ਦੇਖਦੇ ਜਾਓ ਤੁਸੀਂ ਲੀਹ ਤੇ ਆਉਂਦੇ। ਹਜੇ ਤਾਂ ਕੰਮ ਸਿੱਖੇ ਹੀ ਆ, ਹਜੇ ਤਾਂ ਹੁਣ ਸਿੱਖ ਗਏ, ਹੁਣ ਇਹਨਾਂ ਨੂੰ ਸਾਨੂੰ ਪਤਾ ਲੱਗ ਗਿਆ ਵੀ ਐਂ ਹੁੰਦਾ ਕੰਮ ਇਹ, ਕੋਈ ਗੱਲ ਨਹੀਂ। ਉਹ ਪਹਿਲਾਂ ਤਾਂ ਜਵਾਕ ਕੈਂਚੀ ਸਿੱਖਦਾ ਨਾ ਸਾਈਕਲ ਦੀ, ਫੇਰ ਡੰਡੇ ਤੇ, ਫੇਰ ਕਾਠੀ ਤੇ ਆਉਂਦਾ। ਸੋ ਇਸ ਕਰਕੇ ਤੁਹਾਡੇ ਵਿੱਚੋਂ ਹੀ ਆ, ਤੁਹਾਡੇ ਨਾਲ ਦੇ ਹੀ ਆ, ਤਰੱਕੀ ਦੇ ਰਾਹ ਖੁੱਲੇ ਨੇ। ਹਸਪਤਾਲ ਦੀ ਮੰਗ ਕੀਤੀ ਹੈ, ਬੜੀ ਜਾਇਜ਼ ਮੰਗ ਹੈ। ਇਲਾਕੇ ਦੇ ਵਿੱਚ ਖਾਸ ਤੌਰ ਤੇ ਜਦੋਂ ਕੋਈ ਬਿਮਾਰ ਹੋ ਜੇ ਜਾਂ ਕੋਈ ਐਮਰਜੈਂਸੀ ਹੋ ਜੇ, ਕਈ ਵਾਰੀ ਰਜਿੰਦਰਾ ਤੱਕ ਪਹੁੰਚਦੇ ਹੀ ਨਹੀਂ ਲੋਕ। ਸਾਨੂੰ ਵੀ ਰਜਿੰਦਰਾ ਹੀ ਪੈਂਦਾ। ਦੇਖੋ ਤੁਸੀਂ, ਸਾਡਾ ਪਿੰਡ ਸੁਨਾਮ ਤੋਂ ਵੀਹ ਕਿਲੋਮੀਟਰ ਦੂਰ ਹੈ, ਸਾਨੂੰ ਵੀ ਰਜਿੰਦਰਾ ਹੀ ਪੈਂਦਾ। ਹੁਣ ਠੀਕ ਕੀਤਾ ਸੰਗਰੂਰ ਵਾਲਾ ਹਸਪਤਾਲ, ਹੁਣ ਠੀਕ ਕੀਤਾ ਚੀਮਿਆਂ ਵਾਲਾ ਹਸਪਤਾਲ, ਹੁਣ ਸੁਨਾਮ ਵਾਲਾ ਠੀਕ ਕੀਤਾ, ਭਵਾਨੀਗੜ੍ਹ ਵਾਲਾ ਠੀਕ ਕੀਤਾ। ਨਹੀਂ ਤਾਂ ਪਹਿਲਾਂ ਕੀ ਸੀ, ਜਿਹੜੇ ਪਿੰਡ ਸਾਡੇ ਡਾਕਟਰ ਸੀ, ਪਹਿਲਾਂ ਤਾਂ ਉਹ ਕੇਸ ਖਰਾਬ ਕਰ ਦਿੰਦੇ ਸੀ। ਜਦੋਂ ਉਹਨਾਂ ਦੇ ਗੱਲ ਬਸ ਤੋਂ ਬਾਹਰ ਹੋ ਜਾਂਦੀ, ਚੀਮੇ ਭੇਜ ਦਿੰਦੇ ਸੀ। ਉਹ ਚੀਮੇ ਵਿਚਾਰੇ ਪੁਰਾਣੇ ਪੜ੍ਹੇ ਹੋਏ ਡਾਕਟਰ ਸੀ, ਜਦੋਂ ਉਹਨਾਂ ਤੋਂ ਵਿਗੜ ਜਾਂਦੀ ਉਹ ਸੁਨਾਮ ਕਹਿੰਦੇ ਸੀ। ਸੁਨਾਮ ਵੀ ਪੁਰਾਣੇ ਐਮਬੀਬੀਐਸ ਸੀ, ਜਦੋਂ ਉਹਨਾਂ ਤੋਂ ਵਿਗੜ ਜਾਂਦੀ ਜਮਾ, ਉਹਨੂੰ ਪਟਿਆਲੇ ਕਹਿੰਦੇ ਸੀ। ਉਦੋਂ ਸਾਡੇ ਪਿੰਡਾਂ ਦੀ ਭਾਸ਼ਾ 'ਚ ਕਹਿੰਦੇ ਫਲਾਨਿਆਂ ਦਾ ਤਾਂ ਭਾਈ ਪਟਿਆਲੇ ਦਾ ਪਰਚਾ ਕੱਟਤਾ। ਉਹ ਪਟਿਆਲੇ ਦਾ ਪਰਚਾ ਘੱਟ ਹੁੰਦਾ, ਧੁਰ ਦਾ ਪਰਚਾ ਜ਼ਿਆਦਾ ਹੁੰਦਾ। ਉਹ ਸਾਡੇ ਪਿੰਡ ਦਾ ਇੱਕ ਬੰਦਾ ਨਹੀਂ ਪਹੁੰਚਿਆ ਪਟਿਆਲੇ ਜਿਹਦਾ ਪਟਿਆਲੇ ਦਾ ਪਰਚਾ ਕੱਟਿਆ। ਘਰਾਚੋਂ ਕੋਲੇ ਵੱਧ ਤੋਂ ਵੱਧ, ਬਸ ਸੰਘਰੇੜੀ ਜੀ ਕੋਲੇ, ਬਸ ਉਸ ਤੋਂ ਬਾਅਦ ਕਹਿ ਦਿੰਦੇ ਨੇ ਮੋੜ ਲਓ ਭਾਈ ਗੱਡੀ ਮੋੜ ਲਓ, ਪੂਰਨ ਸੂ ਤਾਂ ਪੂਰਾ ਹੋ ਗਿਆ, ਲੈ ਲੈ ਲਓ, ਕਰ ਲਓ। ਜੇ ਕਿਤੇ ਪਹਿਲੀ ਕਿਤੇ ਹਸਪਤਾਲ 'ਚ ਕਿਤੇ ਸੁਨਾਮ ਚੀਮੇ ਵਧੀਆ ਮਿਲ ਜਾਂਦੀ ਦਵਾਈ, ਪੂਰਨ ਸੂ ਨੇ ਐ ਪੂਰਾ ਨਹੀਂ ਹੋਣਾ ਸੀ। ਆਪਦੇ ਇਲਾਜ ਤਾਂ ਅਮਰੀਕਾ ਤੋਂ ਜੀ, ਆਪਦੇ ਇਲਾਜ ਤਾਂ ਕੈਨੇਡਾ ਤੋਂ, ਸਿੰਗਾਪੁਰ ਤੋਂ, ਸਾਡੇ ਵਾਸਤੇ ਆ ਛੱਡਿਆ ਐਮ ਆਰ ਆਈ ਵਾਲੀਆਂ, ਐਕਸਰੇ ਵਾਲੀਆਂ ਮਸ਼ੀਨਾਂ 'ਚ ਕਬੂਤਰਾਂ ਦੇ ਆਲਣੇ ਨੇ ਜੀ। ਹੁਣ ਠੀਕ ਕਰਨ ਲੱਗੇ ਹੋਏ ਆ ਜੀ, ਡਾਕਟਰ ਲਿਆਉਣ ਲੱਗੇ ਹੋਏ ਆ, ਮਹੱਲਾ ਕਲੀਨਿਕ ਖੋਲੇ ਆ, ਲੱਗੇ ਹੋਏ ਆ, ਦਿਨ ਰਾਤ ਇਸੇ ਕੰਮ ਤੇ ਲੱਗੇ ਆ ਕਿ ਪ੍ਰਮਾਤਮਾ ਜੇ ਮੌਕਾ ਦਿੱਤਾ ਹੈ ਤਾਂ ਲਾਂਭਾ ਨਾ ਕੋਈ ਆ ਜੇ ਵੀ ਯਾਰ ਇਹਨਾਂ ਨੂੰ ਮੌਕਾ ਮਿਲਿਆ ਸੀ, ਇਹਨਾਂ ਨੇ ਕੁਝ ਕੀਤਾ ਨਹੀਂ। ਇਹ ਬਸ ਆਹੀ ਚਾਅ ਹੈ, ਹੋਰ ਕੋਈ ਚਾਅ ਨਹੀਂ। ਸੋ ਪਠਾਨ ਮਾਜਰਾ ਸਾਹਿਬ, ਤੁਹਾਨੂੰ ਬਹੁਤ ਵਧਾਈਆਂ, ਤੁਸੀਂ ਮਿਹਨਤ ਕੀਤੀ ਹੈ। ਪਹਿਲਾਂ ਇਲੈਕਸ਼ਨਾਂ ਵੇਲੇ ਵੀ ਲੋਕਾਂ ਨੇ ਤੁਹਾਡਾ ਸਾਥ ਦਿੱਤਾ ਹੈ, ਅੱਜ ਵੀ ਤੁਸੀਂ ਜਿੰਨੇ ਮੈਂ ਉੱਪਰ ਦੀ ਆਇਆ, ਉੱਪਰੋਂ ਦੇਖਿਆ ਮੈਂ, ਜਿੰਨੇ ਅੰਦਰ ਬੈਠੇ ਉਨੇ ਹੀ ਬਾਹਰ ਹੈ, ਉਨੇ ਹੀ ਬਾਹਰ ਫਿਰਦੇ ਆ। ਚਲੋ ਕੋਈ ਨਹੀਂ, ਪੰਡਾਲ ਛੋਟਾ ਪੈ ਗਿਆ, ਪਰ ਘਰੋਂ ਬਾਹਰ ਨਿਕਲਣਾ ਹੀ ਸਾਡੇ ਵਾਸਤੇ ਇੱਕ ਸ਼ੁਭ ਸੰਕੇਤ ਹੈ। ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ। ਜਦੋਂ ਘਰੋਂ ਪਹਿਲਾ ਕਦਮ ਚੱਲ ਚੱਕ ਚੱਕ ਤੁਸੀਂ ਬਾਹਰ ਪੱਟਿਆ ਸੀ, ਸਮਝ ਲਓ ਤੁਸੀਂ ਇਹੀ ਕਹੋਗੇ ਯਾਰ ਉੱਥੇ ਚੱਲਦੇ ਆਂ, ਅੱਜ ਜਾ ਕੇ ਆਉਣਾ, ਬਸ ਇਹੀ ਸਾਡੇ ਲਈ ਸ਼ੁਭ ਹੈ। ਜਿੰਦਾਬਾਦ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ।